ਕਿਲੋ ਵੱਧ ਪਹਿਲਾਂ ਬੰਨੇ ਕਿਲੋ ਵੱਧ ਹੋਇਆ ਵਾ ਵੱਟੇ ਹਿਸਾਬ ਨਾਲ, ਤੇ ਇਹਦੇ ਚ ਕਿਲੋ ਵੱਧ ਸੀ ਵੀ ਡੇਢ ਕਿਲੋ ਮਾਲ ਵੱਧ ਪਿਆ, ਢਾਈ ਕਿਲੋ ਵੱਧ ਪਿਆ।
ਉਨਤਾਲੀ ਜੀ, ਉਨਤਾਲੀ ਸੱਤ ਸੌ ਤੀਹ ਜੀ।
ਸੱਤ ਸੌ ਦੋ ਕਿਲੋ ਦੇ ਹਿਸਾਬ ਨਾਲ ਤੁਸੀਂ ਵੱਧ ਲਾਉਣੀ ਆ। ਮੈਂ ਇੱਥੇ ਭੋਗਪੁਰ ਮੰਡੀ ਦੇ ਵਿੱਚ ਖੜਾ ਜੀ, ਅੱਜ ਸਵੇਰ ਤੇ ਚੈਕਿੰਗ ਵਗੈਰਾ ਕੀਤੀ ਆ। ਇੱਥੇ ਤਿੰਨ ਚਾਰ ਆੜਤਾਂ ਦੇ ਉੱਪਰ ਦੋ ਦੋ ਕਿਲੋ, ਢਾਈ ਢਾਈ ਕਿਲੋ ਸਮਾਨ ਵੱਧ ਤੋਲਿਆ ਹੋਇਆ ਵਾ ਝੋਨਾ। ਨਹੀਂ, ਇਹ ਮਤਲਬ ਤੁਸੀਂ ਇਹ ਪਹਿਲਾਂ ਚੈੱਕ ਨਹੀਂ ਕਰਵਾਇਆ? ਮੈਂ ਆਉਂਦੀ ਨਹੀਂ ਤੁਹਾਡੀ ਟੀਮ ਵਗੈਰਾ ਨਹੀਂ ਦੇਖਣ ਆਉਂਦੀ ਜਦੋਂ ਕੰਡੇ ਵਗੈਰਾ ਹੁੰਦੇ ਆ, ਉਸ ਤੋਂ ਬਾਅਦ ਨਹੀਂ ਆਉਂਦੀ ਗਰਾਊਂਡ ਤੇ?
ਇਹ ਗੱਲ ਸੁਣੋ ਅੰਕਲ ਜੀ, ਹੁਣ ਤਾਂ ਚਲੋ ਚੈੱਕ ਹੋ ਗਿਆ, ਤੁਸੀਂ ਇਹ ਗੱਲ ਕਿ ਉਹ ਜ਼ਿੰਮੇਵਾਰ ਹੈ, ਜੇ ਬਾਈ ਚਾਂਸ ਜ਼ਿੰਮੇਦਾਰ ਨੂੰ ਤਾਂ ਘਾਟਾ ਪੈ ਗਿਆ ਉਸ ਚੀਜ਼ ਦਾ।
ਮੈਂ ਤੁਹਾਡੀ ਗੱਲ ਮੰਨ ਗਿਆ, ਮੈਂ ਤਾਂ ਆਪ ਮੰਨਦਾ, ਮੈਂ ਮੈਂ ਬੇਟੇ ਇਹ ਗੱਲ ਮੰਨਦਾ ਪਿਆ, ਮੈਂ ਕੋਈ ਉਹ ਥੋੜਾ ਕੀਤਾ।
ਹਾਂਜੀ,
ਮੈਂ ਇਹ ਗੱਲ ਕਹਿਣਾ ਵੀ ਜਿਹੜਾ ਬੰਦਾ ਕਾਂਡੀ ਆ, ਜਿਹੜਾ ਬੰਦਾ ਕਾਂਡੀ ਆ,
ਉਹ ਇਹਦਾ ਆ ਬੰਦੇ ਇਹ ਤਾਂ ਬੰਦੇ ਦਾ ਕੀ ਕਸੂਰ ਹੈ ਇਹਦਾ? ਇਹਦਾ
ਮਾਲਕ ਦੇਖੋ
ਜਿਹੜੇ ਮੈਂ ਗੱਲ ਕਹਿਣਾ ਵੀ ਜਿਹੜਾ ਬੰਦਾ ਕਾਂਡੀ ਆ, ਤੇ ਕਾਂਡੀ ਦੀ
ਉਹ ਹਜ਼ਾਰ ਤੋੜਾ ਦਾ ਟੋਟਲ ਆਇਆ ਜੀ, ਹਜ਼ਾਰ ਤੋੜਾ
ਹੈ
ਜ਼ਿਆਦਾ ਜ਼ਿੰਮੇਵਾਰੀ ਬਣਦੀ, ਆੜ੍ਹਤੀ ਨੇ ਆ ਕੇ ਖੜੇ
ਆਉਣਾ
ਹਜ਼ਾਰ ਤੁਹਾਡਾ ਹੋਰ ਹੋਣਾ।
ਨਹੀਂ ਹੋਣਾ।
ਨੇ ਅੰਦਾਜ਼ਾ,
ਹਾਂ ਹਾਂ
ਕਾਂਡੀ ਇਹ ਗੱਲ ਦੇਖੇ ਵੀ ਮੈਂ ਕਿਉਂ ਗਲਤ ਬੋਲਦਾ।
ਚਾਰ ਪੰਜ ਸੌ ਆ ਗਿਆ, ਚਾਰ ਸੌ ਹੋਰ ਆਉਣਾ।
ਹੂੰ
ਉਹ ਕਿਹੜਾ ਤੁਹਾਡਾ ਕਾਂਡੀ ਹੈ?
ਚੱਲ ਮੈਂ ਕਿਤੇ ਲਾ ਕੇ ਦੋ।
ਕਾਂਡੀ ਕਿਹੜਾ ਤੁਹਾਡਾ?
ਚਲੋ ਅੱਸੀ ਨੌ ਸੌ ਲੈ
ਅਲਾਓ ਸਾਰੀ ਕੁਛ ਹੋਈ ਹੈ ਨਾਲ।
ਆ ਰੱਖੋ ਨੇ ਕਿ
ਯਾਰ ਅਨਜਸਟੀਫਾਈ ਆ, ਮਤਲਬ ਦੋ ਸੌ ਮਤਲਬ ਇਹ ਕੀ ਆ, ਕੀ ਸ਼ਰਾਰਤ ਆ ਜਾਂ ਕੀ ਹੈ? ਸਾਰੀ ਮੰਡੀ 'ਚ ਤੁਹਾਡੇ ਕੀ ਗੱਲ ਹੈਗੀ ਆ? ਲਓ ਜੀ, ਇਹ ਇਹ ਪਹਿਲੀ ਵਾਰੀ ਹੋਣ ਲੱਗਿਆ ਜਾਂ ਕੀ ਆਉਂਦਾ ਹੈ?
ਪਹਿਲੀ ਵਾਰੀ ਪਹਿਲੀ ਵਾਰੀ ਜਿਹੜੇ ਬੰਦੇ ਕੰਡੇ ਪਾਸ ਕਰਕੇ ਗਏ ਆ, ਉਹਨਾਂ ਦੀ ਉਹਨਾਂ ਦੀ ਆਪਾਂ ਸਮਝ ਇੰਨਾ ਨਹੀਂ ਹੋਣਾ ਚਾਹੀਦਾ।
ਹੈ ਜੀ, ਆ ਕਿੰਨੇ ਸਾਲ ਹੋ ਗਏ? ਨਹੀਂ ਇੰਨਾ ਮਤਲਬ ਆਪਾਂ ਵੀ ਕੋਲ ਹੀ ਖੜੇ ਹੁੰਨੇ ਆ, ਆਪਾਂ ਵੀ ਕੋਲ ਹੀ ਖੜੇ ਹੁੰਨੇ ਆ। ਮਤਲਬ ਆਪਾਂ ਕਿਉਂਕਿ ਤੁਹਾਡੇ ਕਮੇਟੀ ਦਾ ਵੇਟ ਹੁੰਦਾ ਜੇ ਸਾਡੇ ਕੋਲੇ ਆ, ਇਹ ਵੀ ਕਮੇਟੀ ਦਾ ਵੇਟ ਆ ਕਿਸੇ ਦਾ, ਮੈਂ ਲੈ ਕੇ ਆਇਆ। ਇਹ ਮਤਲਬ ਹੁਣ ਤੁਹਾਡੇ ਕੋਲ ਵੇਟ ਹੁੰਦਾ ਹੀ ਆ, ਤੁਸੀਂ ਇੱਕ ਚੈੱਕ ਪੈਰਲਲ ਚੈੱਕ ਕਰਾਓ ਨਾ। ਸਾਰੀ ਮੰਡੀ 'ਚ ਦੋ ਢਾਈ ਕਿਲੋ
ਨਹੀਂ, ਜਦੋਂ ਜਦੋਂ ਕੰਡੇ ਜਦੋਂ ਕੰਡੇ ਪਾਸ ਕਰਦੇ ਮੈਂ ਤਾਂ ਹੁੰਦਾ ਨਾ।
ਇੰਨਾ ਵੇਰੀਏਸ਼ਨ ਨਹੀਂ ਨਾ ਹੋਣੀ ਚਾਹੀਦੀ। ਕੋਈ ਦੋ ਸੌ ਦੋ ਸੌ ਨੂੰ ਤੁਹਾਨੂੰ ਕੁਛ ਕਿਹਾ ਹੀ ਨਹੀਂ, ਦੋ ਸੌ ਗ੍ਰਾਮ ਤਾਂ ਕਿਹਾ ਵੀ ਚਲੋ ਯਾਰ ਹੋ ਗਿਆ, ਜਾਂ ਗਲਤੀ ਨਾਲ ਬੰਦਾ ਥੱਕਿਆ ਥੁੱਕਿਆ ਸੱਟੀ ਜਾਂਦਾ, ਚਲੋ ਜੋ ਵੀ ਵਿੱਚ ਗਲਤੀ ਆ ਇਹਨਾਂ ਦੀ ਤੋਲਣ ਵਾਲਿਆਂ ਦੀ।
ਕੋਈ ਨਹੀਂ, ਸਵੇਰੇ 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 ਬੁਲਾਉਣਗੇ ਸਾਰੇ ਕੰਡੇ ਨੂੰ, ਕੰਡੇ
ਦੋ ਕਿਲੋ ਦੋ ਕਿਲੋ ਢਾਈ ਕਿਲੋ
ਕੰਡੇ ਵਾਲਿਆਂ ਨੂੰ ਬੁਲਾਉਣਗੇ ਸਵੇਰੇ।
ਆ ਕਿਹਨਾਂ ਦੀ ਆ?
ਤੁਹਾਡੇ ਆਪਣੇ ਮੰਡੀ ਬੋਰਡ ਦੇ ਜ਼ਿਲ੍ਹੇ ਦਾ ਕੌਣ ਹੈਗੇ ਇੰਚਾਰਜ?
ਇਹਨਾਂ ਦੀ
ਅੱਜ ਜ਼ਿਲ੍ਹਾ ਇੰਚਾਰਜ ਕੌਣ ਹੈ ਮੰਡੀ ਬੋਰਡ?
ਜਾਓ ਰੱਖੋ
ਹਾਂਜੀ, ਆ ਬਟਰ
ਆ ਵੀ ਰੱਖਣੀ
ਅਭੀ ਦੋ ਰੱਖ ਦੇ। ਹਾਂਜੀ ਹਾਂਜੀ, ਸਾਹਿਬ ਸਾਹਿਬ ਸਤਿ ਸ਼੍ਰੀ ਅਕਾਲ।
ਮੈਂ ਇੱਥੇ ਭੋਗਪੁਰ ਮੰਡੀ ਦੇ ਵਿੱਚ ਖੜਾ ਜੀ। ਅੱਜ ਸਵੇਰ ਤੇ ਚੈਕਿੰਗ ਵਗੈਰਾ ਕੀਤੀ ਆ। ਇੱਥੇ ਅਹ, ਤਿੰਨ ਚਾਰ ਆੜਤਾਂ ਦੇ ਉੱਪਰ ਦੋ ਦੋ ਕਿਲੋ, ਢਾਈ ਢਾਈ ਕਿਲੋ ਸਮਾਨ ਵੱਧ ਤੋਲਿਆ ਹੋਇਆ ਵਾ ਝੋਨਾ। ਨਹੀਂ, ਇਹ ਮਤਲਬ ਤੁਸੀਂ ਇਹ ਪਹਿਲਾਂ ਚੈੱਕ ਨਹੀਂ ਕਰਵਾਇਆ? ਮੈਂ ਆਉਂਦੀ ਨਹੀਂ ਤੁਹਾਡੀ ਟੀਮ ਵਗੈਰਾ ਨਹੀਂ ਚੈੱਕ ਕਰਾਉਂਦੀ ਜਦੋਂ ਕੰਡੇ ਵਗੈਰਾ ਹੁੰਦੇ ਆ, ਉਸ ਤੋਂ ਬਾਅਦ ਨਹੀਂ ਆਉਂਦੀ ਗਰਾਊਂਡ ਤੇ?
ਨਹੀਂ, ਫਿਰ ਪਾਸ ਹੀ ਨਹੀਂ ਕੋਈ।
ਨਹੀਂ ਨਹੀਂ ਅਸਲ ਮੈਂ ਨਾ ਜੇ ਇੱਕ ਅੱਧੀ ਮੰਡੀ ਇੱਕ ਅੱਧਾ ਹੁੰਦਾ ਨਾ, ਤੁਸੀਂ ਫੇਰ ਤਾਂ ਕਹਿਣਾ ਸੀ। ਇੱਥੇ ਜਿਹੜਾ ਕੰਡਾ ਖੋਲੋ, ਦੋ ਕਿਲੋ ਵੱਧ, ਢਾਈ ਕਿਲੋ ਵੱਧ, ਦੋ ਕਿਲੋ, ਢਾਈ
ਪਿਆਰਾਂ ਦੇ ਪਿਆਰਾਂ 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 ਪਿਆਰਾਂ।
ਮੈਂ ਪੈਰਾਂ ਦੇ ਪੈਰਾਂ
ਕਿਲੋ ਵੱਧ। ਇਹ ਤਾਂ ਹੁਣ ਇੰਨਾ ਜਿਹੜਾ ਕਿਸਾਨ ਵੇਚ ਗਿਆ, ਹੁਣ ਉਹਦਾ ਨੁਕਸਾਨ ਕੌਣ ਦਊਗਾ? ਢਾਈ ਕਿਲੋ ਇੱਕ ਬੋਰੀ ਮਗਰ ਬਹੁਤ ਜ਼ਿਆਦਾ ਹੋ ਜਾਂਦਾ ਜੀ। ਆਮ ਕਿੱਲੇ ਵਾਲਾ, ਜਿਹੜਾ ਦੋ ਕਿੱਲੇ ਵਾਲਾ ਕਿਸਾਨ ਆ, ਉਹਨਾਂ ਦਾ ਉਹ ਤਾਂ ਮਰ ਜਾਊਗਾ ਜਿਵੇਂ ਦੋ ਢਾਈ ਕਿੱਲੇ ਵਾਲਾ। ਤੇ ਤੁਸੀਂ ਹੁਣ ਕੀ ਇਹ ਤੇ ਕਰ ਮੈਨੂੰ ਇਨਸ਼ੋਰ ਕੀ ਕਰ ਰਹੇ ਹੋ ਵੀ ਇਹਦੇ ਤੇ ਕੀ ਹੁਣ ਜਿਹਨਾਂ ਜਿਹੜਾ ਜਿਹੜਾ ਬੰਦਾ ਵੇਚ ਕੇ ਗਿਆ ਵਾ, ਉਹਦੇ ਉਨੀ ਉਨੀ ਕਾਰਵਾਈ ਹੁੰਦੀ ਜਿਹੜੀ ਹੈਗੀ ਆ।
ਇਹ ਵੀ ਵੱਧ ਆ, ਦਸ ਗ੍ਰਾਮ ਵੱਧ ਆ ਮਾਲ
ਬੱਟੇ ਬੁੱਟੇ ਵਿੱਚ ਜਾਲੀ ਤੁਰੇ ਫਿਰਦੇ ਆ ਆ ਫਿਰ।
ਹੂੰ ਵੀਹ ਗ੍ਰਾਮ ਮਗਰ ਦਸ ਗ੍ਰਾਮ ਮਾਲ ਵੱਧ ਆ, ਦੋ ਸੌ ਮਗਰ।
ਨਹੀਂ, ਇਹ ਵੀ ਇਹ ਚੀਜ਼ ਨੂੰ ਇੰਸ਼ੋਰ ਕਰਿਓ ਵੀ ਜਿਹੜਾ ਇੱਥੇ ਕਿਸਾਨ ਵੇਚ ਗਿਆ ਵਾ, ਉਹਨੂੰ ਜਿਹੜੇ ਉਹਦੀ ਬਣਦੀ ਦੋ ਢਾਈ ਕਿਲੋ ਵੱਧ ਪੈ ਕੇ ਉਹਨੂੰ ਉਹਦੇ ਪੈਸੇ ਉਹਦੇ ਖਾਤੇ 'ਚ ਪੈਣ।
ਆ ਜਮਾ ਸਹੀ ਆ ਬੰਦਾ, ਆ ਜਮਾ ਸਹੀ ਆ। ਆ ਦਸ ਗ੍ਰਾਮ ਵੱਧ ਆ, ਇਹ ਪਾਸ ਵੀ ਨਹੀਂ ਹੋਇਆ ਗਿਆ।
ਇਹ ਮੈਂ ਰਿਪੋਰਟ ਲੈਣੀ ਹੈ ਤੁਹਾਡੀ।
ਇਹ
ਮੇਰੀ ਅਹ, ਮੈਂ ਤੁਹਾਡੇ ਸੈਕਟਰੀ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਉਹਨਾਂ ਦੀ ਨੌਲੇਜ ਮੈਂ ਲਿਆਤੀ ਹੈ ਪਹਿਲਾਂ ਹੀ, ਤੇ ਇਹ ਚੀਜ਼ ਨੂੰ ਇੰਸ਼ੋਰ ਕਰਕੇ ਮੈਨੂੰ ਰਿਪੋਰਟ ਕਰਿਓ।
ਇਹ ਬਾਈ ਉਹਨਾਂ ਨੂੰ ਦਿਓ ਜੀ।
ਠੀਕ ਕਰਾਉਣਾ ਸਰਦਾਰ ਸਾਹਿਬ, ਮਾੜਾ ਜਿਹਾ ਨਵਾਂ ਲੈ ਲਓ ਜਾਂ
ਕਹਿੰਦੇ ਉਹਦਾ ਮੈਂ ਪਾਸ ਕਰਾਏ, ਪਰ ਹੋ ਸਕਦਾ ਨਾ।
ਨਹੀਂ ਚੱਲਦਾ।
ਇਹਨੂੰ।